ਸਾਬਕਾ ਮਾਨਜੋ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਸੰਪਰਕ ਮੀਟਿੰਗਾਂ ਰਾਜ ਦੇ ਵੱਡੇ ਪੱਧਰ ਤੇ ਆਫਰ ਕਾਲਜ ਚ ਰੱਖੀ ਗਈ ਜਿਹਦੇ ਚ ਮੈਂ ਮੇਰੇ ਐਸਪੀ ਸਿਟੀ ਪਲਵਿੰਦਰ ਸਿੰਘ ਛੀਮਾ ਤੇ ਡੀਐਸਪੀ ਸਿਟੀ ਵਾਣਾ ਤੇ ਉਹਨਾਂ ਦੀ ਟੀਮ ਨੇ ਇੱਥੇ ਘਟੋਂ ਘਟ 350 ਤੋਂ 400 ਬੱਚਿਆਂ ਨਾਲ ਇੰਟਰੈਕਸ਼ਨ ਕੀਤੀ ਤੇ ਅਸੀਂ ਉਹਨਾਂ ਨੂੰ ਇਸ ਚੀਜ਼ ਬਾਰੇ ਗਾਈਡ ਕੀਤਾ ਕਿ ਕਿਵੇਂ ਨਸ਼ੇ ਦੇ ਇਸ ਕੋਰਟ ਤੋਂ ਦੂਰ ਰਹਿਣਾ ਤੇ ਜੇਕਰ ਉਹਨਾਂ ਦਾ ਕੋਈ ਸਾਥੀ ਇਸ ਕੋਰਟ ਚ ਪੈ ਚੁੱਕਾ ਆ ਤੇ ਉਹਨੂੰ ਡਿਸੋਂਨ ਨਹੀਂ ਕਰਨਾ ਉਹਨੂੰ ਪਾਸੇ ਨਹੀਂ ਕਰਨਾ ਉਹਨੂੰ ਆਪਣੇ ਟੀਚਰਾਂ ਨੂੰ ਆਪਣੇ ਕੋਚੇਸ ਨੂੰ ਉਹਨਾਂ ਦੇ ਪੇਰੈਂਟਸ ਨੂੰ ਉਹਦੇ ਬਾਰੇ ਜਾਣੂ ਕਰਾ ਕੇ ਤੇ ਉਹਦੀ ਪ੍ਰੋਪਰ ਕਾਉਂਸਲਿੰਗ ਕਰਾ ਕੇ ਉਹਨੂੰ ਵਾਪਸ ਮੁਖਤਾਰਾ ਚ ਲੈ ਕੇ ਆਣਾ ਹੈ ਮੇਰਾ ਇਹ ਟਾਰਗੇਟ ਸੀ ਕਿ 9ਵੀਂ ਤੋਂ 12ਵੀਂ ਕਲਾਸ ਦੇ ਜਿਹੜੇ ਵਿਦਿਆਰਥੀ ਨੇ ਉਹਨਾਂ ਨਾਲ ਇੰਟਰੈਕਟ ਕੀਤਾ ਜਾਵੇ ਕਿਉਂਕਿ ਇਹ 14 ਤੋਂ 17 ਸਾਲ ਦਾ ਏਜ ਗਰੁੱਪ ਜਿਹੜਾ ਆਇਆ ਇਹ ਬੜਾ ਟੈਂਡਰ ਤੇ ਵਰਨੇਰੇਬਲ ਏਜ ਗਰੁੱਪ ਹੁੰਦਾ ਹੈ ਜਿਹਦੇ ਚ ਜਾਂਦੇ ਆਪਾਂ ਆਪਣਾ ਕੈਰੀਅਰ ਬਹੁਤ ਅੱਗੇ ਬਣਾ ਸਕਦੇ ਜਾਂ ਗਲਤ ਰਾਹ ਤੇ ਤੁਰ ਸਕਦੇ ਆ ਮੈਨੂੰ ਉਮੀਦ ਆ ਕਿ ਪਟਿਆਲਾ ਸ਼ਹਿਰ ਤੋਂ ਆਏ ਸਾਰੇ ਬੱਚੇ ਮੇਰੀਆਂ ਬਾਹਾਂ ਬਣ ਕੇ ਤੇ ਯੁੱਧ ਨਸ਼ੇ ਵਿਰੋਧ ਵਿੱਚ ਪਟਿਆਲਾ ਪੁਲਿਸ ਦਾ ਖਰਚ ਹੋਵੇ ਹਾਂ ਜੀ ਅਸੀਂ ਅਸੀਂ ਐਵਰੀ ਵੀਕ ਕੰਮ ਕਰਾਂਗੇ ਕਿ ਜਿਹੜੇ ਪ੍ਰੋਮਿਨੈਂਟ ਐਜੂਕੇਸ਼ਨਲ ਇੰਸਟੀਟਿਊਟਸ ਹੈਗੇ ਉੱਥੇ ਅਸੀਂ ਜਾ ਕੇ ਕਾਲਜੇਸ ਦੇ ਬੱਚਿਆਂ ਨਾਲ ਮੀਟਿੰਗ ਸਰ ਇਹਨਾਂ ਬੱਚਿਆਂ ਨਾਲ ਕੋਈ ਸੰਪਰਕ ਹੋ ਸਕਦਾ ਕਿ ਇੱਥੇ ਇੰਨੀ ਕੀਤੀ ਦੇ ਬੱਚੇ ਨਹੀਂ ਹੁੰਦੇ ਸਕੂਲਾਂ ਦੇ ਵਿੱਚ ਜਾ ਕੇ ਜਾਂ ਦੇਖੋ ਹਰ ਇੱਕ ਐਸਐਚਓ ਡੀਐਸਪੀ ਤੇ ਐਸਪੀ ਸੁਬਾਨ ਜਿਹੜੇ ਆ ਆਪੋ ਆਪ ਦੇ ਅਧਿਕਾਰ ਖੇਤਰ ਜਾਂਦੇ ਇੰਸਟੀਟਿਊਟਸ ਨੂੰ ਕਵਰ ਕਰਦੇ ਮੇਰੀ ਇਹ ਕੋਸ਼ਿਸ਼ ਹੁੰਦੀ ਹੈ ਕਿ ਗਾਇ ਬਗਾਏ ਮੈਂ ਵੀ ਜਾ ਕੇ ਸਿੱਧੇ ਡਾਇਰੈਕਟਲੀ ਇੰਟਰੈਕਟ ਕਰਾਂ ਤਾਂ ਕਿ ਉਹਨਾਂ ਦੇ ਮਨ 'ਚ ਪਿਕਚਰ ਕਲੀਅਰ ਹੋਵੇ ਕਿ ਸਪਲਾਈ ਕੀ ਹੁੰਦੀ ਡਿਮਾਂਡ ਕੀ ਹੁੰਦੀ ਹੈ ਤੇ ਮੈਂ ਤਾਂ ਕਿ ਇਹਨਾਂ ਦਾ ਬੱਚਿਆਂ ਦਾ ਪੂਰਾ ਕੋਆਪਰੇਸ਼ਨ ਇਸ ਮਹਿੰਮ 'ਚ ਮਿਲ ਸਕੇ